ਐਸਟੋ ਹੈੱਡ ਵਰਕਰ ਸਿਗਰੇਸ਼ਨ ਰਜਿੰਦਰਪਾਲ ਗੋਇਲ ਦੀ ਡਿਊਟੀ ਤੋਂ ਪਰਤਦੇ ਸਮੇਂ ਤਿੰਨ ਤੋਂ ਚਾਰ ਹਮਲਾਵਰਾਂ ਨੇ ਹਮਲਾ ਕਰ ਦਿੱਤਾ ਹਮਲਾਵਰਾਂ ਨੇ ਸਰਕਾਰੀ ਗੱਡੀ ਦੇ ਸ਼ੀਸ਼ੇ ਤੋੜ ਕੇ ਐਸਟੋ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਐਸਟੋ ਪੁਲਿਸ ਹਮਲੇ ਦੀ ਜਾਂਚ ਵਿੱਚ ਟੁੱਟੀ ਹੈ ਅਤੇ ਐਸਪੀ ਡੀ ਰਣਧੀਰ ਕੁਮਾਰ ਨੇ ਦੱਸਿਆ ਕਿ ਐਸਟੋ ਦੇ ਬਿਆਨ ਦਰਜ ਕੀਤੇ ਗਏ ਕੇਸ ਦਰਜ ਕੀਤਾ ਜਾ ਰਿਹਾ ਹੈ ਹਮਲਾਵਰਾਂ ਨੂੰ ਜਲਦ ਹੀ ਕਾਬੂ ਕੀਤਾ ਜਾਵੇਗਾ ਮੇਰਾ ਨਾਮ ਲਫੀ ਗਟਾਰੀ ਹੈ ਜੀ ਮੈਂ ਸਬੰਧਤ ਮੰਡਲ ਨਾਲ ਜੂਨੀਅਰ ਇੰਜੀਨੀਅਰ ਆ ਜੀ ਇਹ ਜਿਹੜੇ ਅਸਲੀ ਉਹਨਾਂ ਨਾਲ ਹਮਲਾ ਆਇਆ ਕੀ ਕਰਨ ਤੇਰਾ ਕੁਛ ਕੁ ਬੰਦੇ ਆ ਜੀ ਸ਼ਰਾਰਤੀ ਅੰਸਰ ਹੈ ਚੋਰ ਚੱਕੇ ਆ ਜੀ ਇਹਨਾਂ ਨੂੰ ਕਾਫੀ ਵਾਰ ਸਮਝਾਇਆ ਗਿਆ ਜੀ ਇਹਨਾਂ ਨੂੰ ਥੋੜੇ ਦਿਨ ਪਹਿਲਾਂ ਵੀ ਸਾਹ ਵੱਲੋਂ ਡਾਂਟਿਆ ਗਿਆ ਸੀ ਝਿੜਕਿਆ ਗਿਆ ਸੀ ਵੀ ਇਹਨਾਂ ਦੀ ਸ਼ਿਕਾਇਤਾਂ ਕੰਪਲੀਟਾ ਕਾਫੀ ਆ ਰਹੀਆਂ ਸੀ ਕਲੋਨੀ ਦੇ ਮੁਲਾਜ਼ਮਾ ਵੱਲੋਂ ਵੀ ਇਹ ਚੋਰੀ ਚਗਿਆਦੀ ਕਰਦੇ ਆ ਜੀ ਤੇ ਹੋਰ ਵੀ ਕਈ ਇਸ਼ੂ ਨੇ ਇਹਨਾਂ ਦੇ ਕਿਸੇ ਦੇ ਘਰੇ ਲੁੱਟ ਖੋ ਕਰ ਲੈਂਦੇ ਆ ਇਦਾਂ ਦੇ ਵੀ ਕੋਈ ਇਸ਼ੂ ਸਾਹਮਣੇ ਆ ਰਹੇ ਸੀਗੇ ਇਹ ਨਜਾਇਜ਼ ਤੌਰ ਤੇ ਹੀ ਰਹਿ ਰਹੇ ਆ ਸਰਕਾਰੀ ਕੁਆਟਰਾਂ 'ਚ ਵੀ ਕੋਈ ਇਹਨਾਂ ਦਾ ਰਾਈਟ ਨਹੀਂ ਹੈਗਾ ਜੀ ਆਪਣੇ ਦਬਾਅ ਬਦਮਾਸ਼ੀ ਦੇ ਬਦਮਾਸ਼ੀ ਦੇ ਕੁਝ ਵੀ ਲਗਾ ਲਓ ਤੁਸੀਂ ਬਿਲਕੁਲ ਜੀ ਪ੍ਰੋਪਰ ਕਬਜ਼ੇ ਨਾਲ ਰਹਿ ਰਹੇ ਆ ਜੀ ਕੋਈ ਇਹਨਾਂ ਦੀ ਕੋਈ ਇਹਨਾਂ ਦੇ ਅਗੇਂਸਟ ਬਿਆਨ ਦੇਣ ਤਾਂ ਵੀ ਹਰ ਬੰਦਾ ਡਰ ਰਿਹਾ ਜੀ ਕੋਈ ਸਾਹਮਣੇ ਵੀ ਨਹੀਂ ਆਣਾ ਚਾਹੁੰਦਾ ਨਾ ਕੋਈ ਬਿਆਨ ਦੇਣਾ ਚਾਹੁੰਦਾ ਜੀ ਕਿੰਨੇ ਕੁ ਲੋਕ ਇੱਥੇ ਰਹਿੰਦੇ ਨੇ ਇਹਨਾਂ ਤਿੰਨ ਚਾਰ ਬੰਦਿਆਂ ਦਾ ਗਰੁੱਪ ਹੈ ਜੋ ਸਾਨੂੰ ਪਤਾ ਲੱਗਿਆ ਹੋਇਆ ਜੀ ਇੱਕ ਤਾਂ ਕੋਈ ਜਿਹੜਾ ਮੇਨ ਜਿਹੜਾ ਸਾਨੂੰ ਨਾਮ ਵੀ ਨਾ ਨਾ ਗੁਲਸ਼ਨ ਕੁਮਾਰ ਔਰ ਟਿੰਕੂ ਹੈ ਸ਼ਾਇਦ ਇਹਦਾ ਨਾਮ ਜੋ ਕਿ ਲੋਕਲ ਬੰਦੇ ਦੱਸ ਰਹੇ ਆ ਸਾਨੂੰ ਹਾਂ ਐਸ ਜੀ ਸਾਫ ਦੇ ਨਾਲ ਲੋ ਜੀ ਕੱਲ ਸ਼ਾਮ ਨੂੰ 5:30 ਵਜੇ ਜਦੋਂ ਦਫ਼ਤਰੋਂ ਨਿਕਲੇ ਆ ਨਹਿਰਵਾਲ ਨੂੰ ਜਾ ਰਹੇ ਸੀਗੇ ਜੀ ਮੇਨ ਗੇਟ ਦੇ ਉੱਪਰ ਹੀ ਸਰਕਾਰੀ ਗੱਡੀ ਨੂੰ ਰੋਕ ਕੇ ਜੀ ਉਹਨਾਂ ਦੀ ਗੱਡੀ ਦੀ ਪੂਰੀ ਤਹਿਸ ਨਹਿਸ ਕਰ ਦਿੱਤੀ ਆ ਥੋੜੇ ਮਾਰੇ ਗਏ ਆ ਜੀ ਨਾਲ ਉਹਨਾਂ ਕੋਲ ਕਿਰਚਾ ਕਰਪਾਨਾ ਵੀ ਸੀ ਗਿਆ ਜੀ ਜਿਵੇਂ ਹੀ ਸਾਹਿਬ ਨੇ ਵੇਖਿਆ ਵੀ ਇੱਕਦਮ ਕੋਈ ਗੱਡੀ ਦੇ ਅਟੈਕ ਹੋਇਆ ਉਹ ਬਾਹਰ ਨਿਕਲਦੇ ਹੀ ਉਹਨਾਂ ਨੇ ਸਾਹਿਬ ਤੇ ਵੀ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਤੇ ਨਾ ਉਹਨਾਂ ਨੂੰ ਕੋਈ ਆਪਣੇ ਆਪ ਸੰਭਾਲਣ ਦਾ ਮੌਕਾ ਮਿਲਿਆ ਜੀ ਜਿਵੇਂ ਕਿ ਸਾਹਿਬ ਵੱਲੋਂ ਵੀ ਦੱਸਿਆ ਗਿਆ ਹੈ ਜੀ ਵੀ ਉਹਨਾਂ ਦੇ ਲੱਤਾਂ ਬਾਹਾਂ ਹਰ ਕਿਤੇ ਹਥੋੜੇ ਮਾਰੇ ਗਏ ਆ ਜੀ ਤੁਸੀਂ ਬਾਕੀ ਤੁਸੀਂ ਤੇ ਸਿਰ ਤੇ ਕਰਚ ਵੀ ਮਾਰੀ ਗਈ ਆ ਇਹ ਉਹਨਾਂ ਵੱਲੋਂ ਬਾਹਾਂ ਬੂਹਾਂ ਰੱਖ ਕੇ ਆਪਣਾ ਸਿਰ ਦਾ ਬਚਾ ਕੀਤਾ ਗਿਆ ਜਿਸ ਕਰਕੇ ਉਹ ਥੋੜਾ ਜਿਹਾ ਸਹੀ ਸਲਾਮਤ ਆਪਣੇ ਵਿੱਚ ਕਾਰ ਖੜੇ ਅੱਜ ਨਹੀਂ ਤਾਂ ਹੋਰ ਵੀ ਕੋਈ ਭਾਣਾ ਵਾਪਰ ਸਕਦਾ ਸੀਗਾ ਜੀ ਪੂਰੀ ਬੁਰੀ ਤੁਹਾਨੂੰ ਉਸ ਦੀ ਵੀਡੀਓ ਵੀ ਸ਼ੇਅਰ ਕੀਤੀ ਜਾਵੇਗੀ ਬੁਰੀ ਤਰੀਕੇ ਭੰਤੜ ਕੀਤੀ ਗਈ ਹੈ ਜੋ ਕਿ ਸਰਕਾਰੀ ਕੁਆਟਰਾਂ ਵਿੱਚ ਲਗਾਈ ਗਈ ਹੈ ਫਿਲਹਾਲ ਹਾਲ ਦੀ ਘੜੀ ਤੇ ਮੌਕੇ ਦੀ ਜਾਂਚ ਵੀ ਕਰਵਾ ਦਿੱਤੀ ਗਈ ਸੀ ਪੁਲਿਸ ਅਧਿਕਾਰੀਆਂ ਨੂੰ ਰਾਤੀ ਇੱਕ ਵਾਰੀ ਉਹਨਾਂ ਦੇ ਕੁਆਟਰਾਂ ਤੇ ਰੇਡ ਵੀ ਕਰਵਾਈ ਗਈ ਆ ਪਰੰਤੂ ਉਹ ਅਜੇ ਤੱਕ ਫਰਾਰ ਹਨ ਤੇ ਮੁਕਰੀ ਗੱਲ ਇਹੀ ਹੈ ਜੀ ਵੀ ਇਹਨਾਂ ਦੇ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੇ ਬੰਦੇ ਇੱਕ ਵਾਰੀ ਫੜ ਲਏ ਜਾਂ ਤਾਂ ਬਾਹਰ ਨਹੀਂ ਹੋਣੇ ਚਾਹੀਦੇ ਜੇ ਬੰਦੇ ਬਾਹਰ ਆਗੇ ਤਾਂ ਹੋਰ ਬੰਦਿਆਂ ਨੂੰ ਨਾਲ ਖਤਰਾ ਕੀ ਨਾਮ ਕੀ ਤੁਹਾਡਾ ਰਜਿੰਦਰਪਾਲ ਗੋਇਲ ਹਾਂਜੀ ਰਜਿੰਦਰਪਾਲ ਗੋਇਲ ਐਸ ਡੀਓ ਹੈਡਵਰਕਸ ਕੀ ਹੋਇਆ ਜਿਹੜਾ ਹਮਲਾ ਹੋਇਆ ਤੁਹਾਡੇ ਤੇ ਕੀ ਕਰ ਇਹ ਗੁਲਸ਼ਨ ਕੁਮਾਰ ਟਿੰਕੂ ਹੈ ਉਸਨੇ ਮੇਰੇ ਤੇ ਹਮਲਾ ਕੀਤਾ ਨਾਲ ਦੋਹਾਂ ਨੂੰ ਪਛਾਤ ਤੰਦ ਅਮਲਾ ਇਹ ਬੰਦਾ ਚੋਰੀਆਂ ਕਰਦਾ ਹੈ ਧਮਕੀਆਂ ਦਿੰਦਾ ਬੰਦਿਆਂ ਨੂੰ ਤੇ 15 ਤਰੀਕ ਸ਼ੁੱਕਰਵਾਰ ਨੂੰ ਮੇਰੇ ਦੋ ਚੌਕੀਦਾਰ ਸਰਕਲ ਆਫਿਸ ਦੇ ਇੱਕ ਰਾਸਤਾਂ ਡਿਵੀਜ਼ਨ ਦਾ ਮੇਰੇ ਕੋਲ ਆਏ ਕਿ ਸਾਡੇ ਨੂੰ ਸ਼ੀਨਾ ਛਣਾਈ ਕਰਦਾ ਮਾਰਦਾ ਹੈ ਵੀ ਤੁਸੀਂ ਮੈਂ ਕਿਉਂਕਿ ਐਸ ਡੀਓ ਹੈਡਵਰਕਸ ਇੰਚਾਰਜਾਂ ਕਿਨਾਰ ਕਲੋਨੀ ਦਾ ਤੇ ਮੈਂ ਉਹਨਾਂ ਦੀ ਗੱਲ ਸੁਣੀ ਤੇ ਅਸੀਂ ਆਪਦੇ ਜੀ ਤੇ ਸਟਾਫ ਨਾਲ ਟਿੰਕੂ ਨੂੰ ਲੱਭਣ ਉੱਠ ਗਏ ਟਿੰਕੂ ਬਾਹਰ ਸੜਕ ਤੇ ਖੜਾ ਸੀਗਾ ਕਿੰਨੂੰ ਅਸੀਂ ਪਿੱਛਾ ਕੀਤਾ ਉਹ ਬੜੀ ਲੰਬੀ ਕਹਾਣੀ ਹੁਣ ਮੈਂ ਬੋਲ ਨਹੀਂ ਸਕਦਾ ਬੋਲਿਆ ਨਹੀਂ ਜਾਂਦਾ ਫਿਰ ਉਹ ਤੋਂ ਅਸੀਂ ਉਹਨੇ ਸਾਰੀ ਗੱਲ ਮੰਨੀ ਵੀ ਇਹ ਮੇਰੇ ਕੋਲ ਗਲਤੀ ਹੋਈ ਹੈ ਮੈਨੂੰ ਛੱਡ ਦਿਓ ਮੈਂ ਅੱਗੇ ਤੋਂ ਕੋਈ ਚੋਰੀ ਨਹੀਂ ਕਰੂੰਗਾ ਕਿਸੇ ਨੂੰ ਧਮਕਾਉਂਗਾ ਨਹੀਂ ਇਸ ਗੱਲ ਦਾ ਪੰਚਾਇਤ ਚ ਮੰਨਿਆ ਉਹਨੇ ਸਾਰੇ ਮੁਲਾਜ਼ਮਾਂ ਦੀ ਪਰ ਉਹਨੇ ਮਨ ਚ ਗੁੱਸਾ ਰੱਖਿਆ ਤੱਲ ਜਦੋਂ ਮੈਂ ਸਵਾ 5 ਵਜੇ ਮੇਰੇ ਜਈ ਜਲਾਲਾਬਾਗ ਬ੍ਰਾਂਚ ਦੀ ਲਾਈਨਿੰਗ ਦਾ ਕੰਮ ਹੋਣਾ ਹੈ ਉੱਥੇ ਚਲੇ ਗਏ ਤੇ ਮੈਂ ਥੋੜਾ ਜਿਹਾ ਕੋਈ ਲੈਟਰ ਆ ਗਈ ਸੀ ਇਨਫੋਰਮੇਸ਼ਨ ਉਹ ਬਣਾਉਣ ਲੱਗ ਪਿਆ ਸਵਾ 5 ਵਜੇ ਮੈਂ ਦਫ਼ਤਰ ਤੋਂ ਨਿਕਲੇ ਆ ਤੇ ਬਸ ਬਾ ਦਫ਼ਤਰ ਬਾਹਰ ਨਿਕਲਦੀ ਉਹਨਾਂ ਨੇ ਮੇਰੇ ਤੇ ਹਮਲਾ ਕਰਤਾ ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਕੋਲੇ ਕਿਰਪਾਨ ਸੀਗੀ ਇੱਕ ਇੱਕ ਥੋੜਾ ਸੀਗਾ ਤੇ ਇੱਕ ਉਹਨਾਂ ਕੋਲੇ ਲੱਕੜ ਦਾ ਸੋਟਾ ਸੀਗਾ ਤੁਹਾਨੂੰ ਥੋੜੀ ਜੀ ਕੀਤੀ ਗਈ ਸੀ ਹਾਂ ਉਹਨਾਂ ਨੇ ਮੇਰੀ ਜਿਪਸੀ ਭੰਨਤੀ ਸਰਕਾਰੀ ਗੱਡੀ ਭੰਨਤੀ ਤੇ ਮੇਰੇ ਸਰਚ ਪਹਿਲਾ ਵਾਰ ਕੀਤਾ ਉਹਨਾਂ ਨੇ ਘਰ ਦੇ ਅੰਦਰ ਹੀ ਕੀਤਾ ਨਹੀਂ ਬਾਹਰ ਨਿਕਲਿਆ ਸੀ ਮੈਂ ਰੋਡ ਤੇ ਰੋਡ ਤੇ ਹਾਂ ਨਹੀਂ ਜੀ ਨਹੀਂ ਦਫਤਰ ਦੇ ਬਾਹਰ ਦਫਤਰ ਦੇ ਬਾਹਰ ਸਰਕਾਰੀ ਚਿਪਸੀ ਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇਗਾ ਇਹ ਸਾਡਾ ਇੱਥੇ ਨਾ ਚੋਰੀਆਂ ਤੇ ਨਜਾਇਜ਼ ਕਬਜ਼ਿਆਂ ਦਾ ਰੋਣਾ ਹੈ ਬਾਣਜੋਬ ਪ੍ਰਮੁਖ ਸੱਤਰ ਦੇ ਹੁਕਮਾਂ ਅਨੁਸਾਰ ਅਸੀਂ ਉਥੇ ਕੰਮ ਕਰ ਰਹੇ ਆ ਜਿਹਦੇ ਕਰਕੇ ਮੇਰੇ ਤੇ ਹਮਲਾ ਆਇਆ ਕਿ ਕਿੰਨਾਂ ਨੇ ਕੀਤੇ ਨੇ ਇਹਨਾਂ ਲੋਕਾਂ ਨੇ ਹਾਂ ਲੋਕਾਂ ਨੇ ਕੀਤੇ ਆ ਕੁਝ ਕੋਈ ਕੁਆਟਰ ਵੀ ਨਜਾਇਜ਼ ਕਬਜ਼ੇ ਦੇ ਕੀਤੇ ਹੋਏ ਆ ਇਹ ਇਹਨੇ ਨਜਾਇਜ਼ ਕਬਜ਼ਾ ਕੀਤਾ ਹੈ ਕੁਆਟਰ ਤੇ ਇਹਨਾਂ ਨੂੰ ਨੋਟਿਸ ਵੀ ਜਾਰੀ ਦਿੱਤੇ ਨੇ ਪਹਿਲਾਂ ਕੋਈ ਹਾਂ ਪਹਿਲਾਂ ਬੜਿਆਰੀ ਨੋਟਿਸ ਹੋਇਆ ਬੜਾ ਕੁਝ ਹੋਇਆ ਇਹਨਾਂ ਕੱਢਦੇ ਨਹੀਂ ਕਰਦੇ ਹਾਂ ਸਰਕਾਰ ਨੂੰ ਵੀ ਕਾਰਵਾਈ ਉੱਪਰ ਵੀ ਲਿਖਿਆ ਸੀ ਸਰਕਾਰ ਤਾਂ ਜੇ ਜਿਲ੍ਹਾ ਕਪਤੀ ਸ਼ਰਮ ਦੇ ਲੱਗੀ ਹਾਂ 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 ਜੀ ਰੰਗ ਉਹਨਾਂ ਨੇ ਕੀ ਕਾਰਵਾਈ ਕੀਤੀ ਕਰਵਾਰ ਵੀ ਵੀ ਇਸ ਤਰ੍ਹਾਂ ਵੀ ਜੇ ਆਏ ਸਰਕਾਰੀ ਕਰਮਚਾਰੀਆਂ ਤੇ ਹਮਲੇ ਹੁੰਦੇ ਰਹੇ ਤੇ ਫਿਰ ਅਸੀਂ ਡਿਊਟੀ ਆਪਣੀ ਸਹੀ ਢੰਗ ਨਾਲ ਨਹੀਂ ਨਿਭਾ ਸਕਾਂਗੇ ਇਹ ਸਰਕਾਰ ਨੂੰ ਪੂਰੀ ਕਾਰਵਾਈ ਕਰਕੇ ਇਹਨਾਂ ਨੂੰ गंभीरता से जांच की जा रही है और जल्दी से जल्दी सीसीटीवी सी फुटेज चेक कराई जा रही है और भी टेक्निकल डिटेल ली जा रही है जो भी ये मसला है इसका जल्दी से जल्दी ये पर्दाफाश किया जा जाएगा क्या है मसला ये? सर ये गंभीर रूप से जख्मी हुए हैं ये हॉस्पिटल नाम था इनका इनका नाम राजेंद्र था ये एस डी लगे थे अभी ये हॉस्पिटल में है जो एस एच साहब हैं वो खुद जाकर इनको तो देख कर के आए थे अभी हालत उनकी ठीक है कोई खतरे से बाहर है सर मामला दर्ज कर लिया गया बिल्कुल मामला दर्ज हो रहा है अभी बयान के बाद मामला दर्ज हो रहा है